ਆ ਬੂਹਾ ਖੋਲ੍ਹਿਓ। ਆ ਮੋਟਰਸਾਈਕਲ ਅੰਦਰ ਹੀ ਲੈ ਆ, ਚੋਰ ਉਚੱਕੇ ਬਥੇਰੇ ਹੋਣੇ ਇਹਨਾਂ ਦੇ ਪਿੰਡ 'ਚ। ਆ ਜਾ। ਚੱਲ, ਘਰੇ ਆ ਭਰਾ ਤੇਰਾ? ਮੈਂ ਸ਼ਰਮ ਲਾਹੀ ਤੁਸੀਂ ਸਰਦਾਰ ਜੀ। ਨਹੀਂ, ਗੱਲ ਕਾਹਦੀ, ਤੁਸੀਂ ਮਾੜਾ ਮੋਟਾ ਵੇਖਿਆ ਕਰੋ ਵੀ।
ਕੀ ਹੋਇਆ ਵੀਰੇ?
ਹੋਇਆ ਕੀ ਯਾਰ? ਇਹ ਕੀ ਲੱਗਦਾ ਤੇਰਾ, ਪਹਿਲਾਂ ਮੈਨੂੰ ਦੱਸ।
ਭਰਾ ਹੀ ਆ ਮੇਰਾ।
ਸਗਾ ਭਰਾ ਤੇਰਾ?
ਹਾਂ।
ਲੱਗਦਾ ਤਾਂ ਨਹੀਂ ਮੈਨੂੰ ਯਾਰ ਸਗਾ ਭਰਾ ਤੇਰਾ।
ਨਹੀਂ, ਭਰਾ ਹੀ ਯਾਰ।
ਭਰਾ ਵਾ?
ਮੇਰਾ ਹਾਸਾ ਨਿਕਲੀ ਐਵੇਂ।
ਨਹੀਂ, ਹਾਸਾ ਤਾਂ ਤੁਹਾਡਾ ਨਿਕਲਣਾ ਹੀ ਆ ਜਦੋਂ ਪੈਸੇ ਖਾ ਲਏ।
ਨਹੀਂ, ਨਹੀਂ।
ਬਾਈ, 2 ਦਿਨਾਂ ਦਾ ਕਹਿ ਕੇ ਮੈਨੂੰ 10,000 ਰੁਪਈਆ ਲੈ ਕੇ ਆਇਆ।
ਅੱਛਾ।
ਤੇ ਅੱਜ 3 ਮਹੀਨੇ ਹੋ ਗਏ ਆ।
ਅੱਛਾ।
ਤੇ ਮੈਂ ਮਿੰਨਤਾਂ ਕਰਦਾ ਤੇ ਮੇਰੇ ਪੈਸੇ ਨਹੀਂ ਮੋੜ ਰਿਹਾ।
ਅੱਛਾ।
ਹਾਂ।
ਤੇ ਯਾਰ ਤੂੰ ਇੰਜ ਕਰ ਹਾਂ।
ਹਾਂ।
ਮੇਰਾ ਵੀਰ ਅਰਦਾਸ ਕਰ, ਇਹਦਾ ਕੰਮ ਕੁਮ ਚੱਲੇ ਕੋਈ, ਇਹ ਜਾਣਾ ਕੰਮ ਤੇ ਹੁਣ ਇਹਨੇ।
ਅੱਛਾ।
ਤੇ ਤੇਰੇ ਵੀ ਮੋੜ ਦਿਆਂਗੇ।
ਮੈਂ ਤਾਂ ਅਰਦਾਸ ਕਰ ਦਿੰਦਾ ਮਹਾਰਾਜ ਅੱਗੇ।
ਅਰਦਾਸ ਕਰ ਦੂੰ।
ਮੈਂ ਗੱਲ ਕਿਹੜੀ, ਮੈਂ ਤਾਂ ਇੱਕ ਲੱਤ ਤੇ ਹੋ ਕੇ ਕਰ ਦਿੰਦਾ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਆ ਮੇਰਾ ਵੀਰ ਜਿਹੜੇ ਵੀ ਕੰਮ ਚੱਲਿਆ, ਇਹਦਾ ਚੰਗਾ ਚੰਗਾ ਚਲਾਵੀਂ, ਇਹਦੀਆਂ ਜੇਬਾਂ ਨੋਟਾਂ ਨਾਲ ਭਰ ਜਾਣ ਤੇ ਮੇਰਾ ਵੀ 10,000 ਮਿਲ ਜਾਵੇ। ਬਾਈ, ਜ਼ਰੂਰ ਫਿਰ ਮੇਰੇ ਪੈਸੇ ਦੇ ਦਿਓ, ਚੰਗਾ?
ਨਹੀਂ, ਨਹੀਂ, ਦੇਵਾਂਗੇ ਬਾਈ।
ਤੇ ਬਾਈ, ਮੈਂ ਤੈਨੂੰ ਗੱਲ ਪੁੱਛਦਾ ਵੀ ਆ ਪਿੰਡ ਦੇ ਵਿੱਚ ਹੀ ਰਹਿੰਦੇ ਆ, ਮੁੰਡਾ ਨੌਕਰੀ ਤੇ ਲੱਗਾ, ਕੀ ਗੱਲ, ਕਦੇ ਵੇਖਿਆ ਤਾਂ ਹੈ ਨਹੀਂ ਇਹਨੂੰ।
ਨਹੀਂ ਬਾਈ, ਤੈਨੂੰ ਪਤਾ ਨਹੀਂ ਅਜੇ।
ਪਤਾ ਨਹੀਂ ਕੀ ਕੰਮ ਕੀ ਕਰਦੇ ਇਹ?
ਬਾਈ, ਆਵੇ ਮੇਲੇ ਆਉਣ ਵਾਲੇ ਆ।
ਹਾਂ।
ਤੇ ਜੇਬਾਂ ਜੂਬਾਂ ਕੱਟ ਕੇ ਪੂਰੇ ਕਰ ਲੈਣੇ ਆਪਾਂ।
ਜੇਬਾਂ ਕੱਟ ਕੇ?
ਹੋਰ।
ਫਿੱਟੇ ਮੂੰਹ।